ਸਾਹਿਬ, ਅੱਜ ਮਨਰੇਗਾ ਕਰਮਚਾਰੀਆਂ ਦਾ ਧਰਨਾ ਲਾਇਆ, ਕੀ ਕਹਿਣਾ ਚਾਹੁੰਦੇ ਹੋ? ਕੀ ਕਾਰਨ ਆ ਜਿਹੜਾ ਕਿ ਧਰਨਾ ਲਾਉਣ ਦਾ?
ਪੰਜਾਬ ਦੇ ਐਸਸੀ ਵਿੰਗ ਵੱਲੋਂ ਤੇ ਉਹ 'ਚ ਅਹਿਮ ਰੋਲ ਸਾਡੇ ਲਖਵੀਰ ਰਾਏ ਸਾਹਿਬ ਐਮਐਲਏ ਜੀ ਦਾ ਬਹੁਤ ਵੱਡਾ ਯੋਗਦਾਨ। ਅੱਜ ਅਸੀਂ ਧਰਨਾ ਲਾਇਆ ਕਿਉਂਕਿ ਹਮੇਸ਼ਾ ਹੀ ਜਦੋਂ ਦੀ ਮੋਦੀ ਦੀ ਸਰਕਾਰ ਬਣੀ ਹੈ, ਬਾਰਾਂ ਸਾਲ ਦੇ ਕਰੀਬ ਸਰਕਾਰ ਬਣੀ ਨੂੰ ਹੋਏ ਹੈ, ਸਰਕਾਰ ਦੇ ਵਿੱਚ ਬਹੁਤ ਵਾਅਦੇ ਕੀਤੇ ਗਏ ਹੈ ਵੀ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ ਤੇ ਸਾਡੀਆਂ ਭੈਣਾਂ ਨੂੰ ਰੁਜ਼ਗਾਰ ਦੇਵਾਂਗੇ, ਇੱਥੇ ਇੰਡਸਟਰੀਆਂ ਲਾਵਾਂਗੇ। ਪਰ ਬਾਰਾਂ ਸਾਲ ਦੇ ਵਿੱਚ ਪੰਜਾਬ 'ਚ ਕੋਈ ਇੱਦਾਂ ਦੀ ਚੀਜ਼ ਨਜ਼ਰ ਨਹੀਂ ਆਈ ਤੇ ਹਮੇਸ਼ਾ ਹੀ ਪੰਜਾਬ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਕਿਸਾਨਾਂ ਦੇ ਵਿਰੁੱਧ ਕਾਨੂੰਨ ਬਣਾਉਣਾ, ਚਾਹੇ ਅੱਜ ਮਜ਼ਦੂਰ ਸਾਡੀਆਂ ਭੈਣਾਂ, ਨਰੇਗਾ ਦੀਆਂ ਭੈਣਾਂ, ਉਹਨਾਂ ਦੇ ਵਿਰੁੱਧ ਕਾਨੂੰਨ ਬਣਾਉਣਾ, ਤਾਂ ਕਿ ਆਉਣ ਵਾਲੇ ਟਾਈਮ 'ਚ ਜਿਹੜਾ ਪੰਜਾਬ 'ਚ ਜਿਹੜਾ ਰੁਜ਼ਗਾਰ ਖਤਮ ਹੋਵੇ, ਸਾਡੀਆਂ ਭੈਣਾਂ ਦਾ ਜਿਹੜੇ ਚੁੱਲ੍ਹੇ ਜਲਦੇ ਆ ਉਹ ਚੁੱਲ੍ਹੇ ਬੰਦ ਕਰਨ, ਤਾਂ ਕਿ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਜਿਹੜਾ ਪੰਜਾਬ ਨੂੰ ਪਿੱਛੇ ਧਕੇਲਣ ਦੀ ਕੋਸ਼ਿਸ਼ ਕਰ ਰਹੇ ਹੈ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਇਹ ਪਹਿਲੀ ਵਾਰੀ ਹੋਇਆ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਕੇਜਰੀਵਾਲ ਸਾਹਿਬ ਤੇ ਸਾਡੇ ਮਨੀਸ਼ ਸਿਸੋਦੀਆ ਜੀ ਜੋ ਸਾਡੇ ਇੰਚਾਰਜ ਨੇ, ਉਹਨਾਂ ਦੇ ਉਦੇਸ਼ ਤੇ ਅੱਜ ਧਰਨੇ ਲਾਏ ਜਾ ਰਹੇ ਆ, ਕਿਉਂਕਿ ਅਸੀਂ ਜੋ ਸਾਡੇ ਭੈਣਾਂ ਦੇ ਖਿਲਾਫ ਜਿਹੜੇ ਕਾਨੂੰਨ ਬਣਾ ਰਹੇ, ਅਮਰੀਕਾ ਦੇ ਖਿਲਾਫ ਕਾਨੂੰਨ ਬਣਾ ਰਹੇ ਆ, ਉਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਪਹਿਲੀ ਵਾਰੀ ਪੰਜਾਬ 'ਚ ਇਹ ਚੀਜ਼ ਵਿਧਾਨ ਸਭਾ 'ਚ ਜੋ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਪੀਕਰ ਸਾਹਿਬ ਨੇ ਇੱਕ ਵਿਸ਼ੇਸ਼ ਆਪਣਾ ਸੈਸ਼ਨ ਸੱਦਿਆ ਗਿਆ, ਉਹ ਸੈਸ਼ਨ ਦੇ ਵਿੱਚ ਸਾਡੀਆਂ ਮਨਰੇਗਾ ਦੀਆਂ ਜੋ ਸਾਡੀਆਂ ਪੰਜਾਬ ਦੀਆਂ ਪੰਜਾਬ 'ਚ ਰੁਜ਼ਗਾਰ ਖਤਮ ਕਰਨ ਦੀਆਂ ਜੋ ਇਹ ਸਾਜ਼ਿਸ਼ਾਂ ਸੈਂਟਰ ਰਚ ਰਿਹਾ ਹੈ, ਅਸੀਂ ਉਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਚਾਹੇ ਸਾਨੂੰ ਜਿੱਥੇ ਵੀ ਕੋਈ ਧਰਨਾ ਲਾਉਣਾ ਪਵੇ, ਜਿੱਥੇ ਕੋਈ ਮੁਜ਼ਾਹਰਾ ਲਾਉਣਾ ਪਵੇ, ਅਸੀਂ ਸੰਘਰਸ਼ ਕਰਾਂਗੇ। ਕਿਉਂਕਿ ਜੇ ਸਾਨੂੰ ਜਿਵੇਂ ਹਰ ਹਲਕੇ 'ਚ ਘੱਟੋ ਘੱਟ ਅੱਠ ਨੌ ਹਜ਼ਾਰ ਦੇ ਕਰੀਬ ਸਾਡੇ ਨਰੇਗਾ ਤੇ ਮਨਰੇਗਾ ਉਹਨਾਂ ਦੇ ਪਰਿਵਾਰ ਚੱਲਦੇ ਆ, ਪੰਜਾਬ 'ਚ ਘੱਟੋ ਘੱਟ ਅੱਠ ਨੌ ਲੱਖ ਦੇ ਕਰੀਬ ਸਾਡੀਆਂ ਭੈਣਾਂ ਬੈਠੀਆਂ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਨਰੇਗਾ ਕਰਕੇ, ਜਿਹੜੀ ਦਿਹਾੜੀ ਕਰਕੇ ਉਹਨਾਂ ਦਾ ਘਰ ਚੱਲ ਰਿਹਾ, ਉਹ ਬਹੁਤ ਵੱਡਾ ਨੁਕਸਾਨ ਸਾਡੇ ਪੰਜਾਬ ਨੂੰ ਹੋਊਗਾ। ਤੇ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਮੁੱਚੀ ਕੈਬਨਿਟ ਤੇ ਸਮੁੱਚੇ ਸਾਡੇ ਐਮਐਲਏ, ਅਸੀਂ ਪੂਰਾ ਸੰਘਰਸ਼ ਕਰਾਂਗੇ ਤਾਂ ਕਿ ਆਉਣ ਵਾਲੇ ਟਾਈਮ ਇੱਦਾਂ ਦੇ ਕਾਨੂੰਨ ਪੰਜਾਬ ਲਈ ਨਾ ਬਣਾਏ ਜਾਣ, ਤਾਂ ਕਿ ਅਸੀਂ ਆਪਦਾ ਆਪਦਾ ਜੋ ਸਾਡੇ ਭਾਈਚਾਰਾ, ਸਾਡੀ ਭਾਈਚਾਰਕ ਚਾਰੇ ਪੂਰੇ ਪੰਜਾਬ ਦੀ, ਅਸੀਂ ਇਕੱਠੇ ਹੋ ਕੇ ਆਪਣੇ ਪੰਜਾਬ ਦੇ ਲੋਕਾਂ ਲਈ, ਨਰੇਗਾ ਵਰਕਰਾਂ ਲਈ, ਕਿਸਾਨਾਂ ਲਈ ਅਸੀਂ ਸਾਰੇ ਇਕੱਠੇ ਹਾਂ। ਜੋ ਵੀ ਸੰਘਰਸ਼ ਸਾਨੂੰ ਕਰਨਾ ਪਊਗਾ ਅਸੀਂ ਕਰਾਂਗੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਹੜੇ ਅੱਜ ਧਰਨੇ ਚ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਧਰਨਾ ਲਾਇਆ ਮਨਰੇਗਾ
ਚਾਹੇ ਅਡਾਨੀ ਦੀ ਗੱਲ ਕਰ ਲਓ, ਘੱਟੋ ਘੱਟ ਪੰਜਾਬ ਦੇ ਗਰੀਬ ਜਿੰਨੇ ਇੰਡਸਟਰੀਲਿਸਟ ਸੀ, ਜਿੰਨੇ ਅਮੀਰ ਆਦਮੀ ਸੀ, ਉਹਨਾਂ ਲੋਕਾਂ ਨੇ ਧੱਕਾ ਕੀਤਾ ਕਿ ਪੰਜਾਬ ਨੂੰ ਹਮੇਸ਼ਾ ਹੀ ਧੱਕਾ ਕਰਨੀ, ਪੰਜਾਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਦੇਖੋ, ਜਿੱਦਣ ਦੀ ਬੀਜੇਪੀ ਦੀ ਸਰਕਾਰ ਬਣੀ ਹੈ ਸੈਂਟਰ ਦੇ ਵਿੱਚ, ਹਮੇਸ਼ਾ ਉਹਨਾਂ ਨੇ ਪੰਜਾਬ ਨਾਲ ਧਰੋਹ ਕੀਤਾ। ਜਦੋਂ ਦਾ ਪੰਜਾਬ ਦੇ ਲੋਕਾਂ ਨੇ, ਕਿਸਾਨ ਮੋਰਚਾ, ਖੇਤ ਮਜ਼ਦੂਰ ਸੀ, ਸਾਰਿਆਂ ਨੇ ਇਕੱਠੇ ਹੋ ਕੇ ਲਾਇਆ ਔਰ ਉਹਦੇ ਵਿੱਚ ਜਿਹੜੇ ਕਾਲੇ ਕਾਨੂੰਨ ਸੀ ਜਿਹੜੇ ਤਿੰਨੇ, ਉਹਨਾਂ ਨੂੰ ਰੱਦ ਕਰਵਾਇਆ।
ਚਾਹੇ ਕੋਈ ਵੀ, ਚਾਹੇ ਯੂਨੀਵਰਸਿਟੀ ਚ ਇੰਟਰਨੈਟ ਕਰ ਰਹੇ ਹੈ, ਚਾਹੇ ਕਿਸਾਨਾਂ ਨਾਲ ਧੱਕਾ, ਚਾਹੇ ਮਜ਼ਦੂਰਾਂ ਨਾਲ ਧੱਕਾ ਨਾਲ ਹੋ ਰਿਹਾ।
ਉਦੋਂ ਦੀ ਮੋਦੀ ਸਰਕਾਰ ਹੈ ਜਿਹੜੀ, ਉਹ ਪੰਜਾਬ ਦੇ ਲੋਕਾਂ ਨਾਲ ਲੱਗਦੀ ਹੈ।
ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਅੰਦਰ ਭਗਵੰਤ ਮਾਨ ਜੀ ਨੇ ਪੂਰੇ ਦੁਨੀਆ 'ਚ, ਸਾਡੇ ਪੂਰੇ ਭਾਰਤ ਨੇ ਕਿ ਮਨਰੇਗਾ ਕੰਮ ਚੱਲਦੀ ਹੈ ਔਰ ਜੋ ਧੱਕਾ ਧੱਕਾ ਕਰਨਾ ਹੋਇਆ, ਉਹਨਾਂ ਦੀ ਖੜ ਲਈ ਇੱਕ ਕੱਲਾ ਤੇ ਕੱਲਾ ਭਗਵੰਤ ਮਾਨ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਸਰਕਾਰ ਸਾਡੇ ਲਈ ਖੜੀ ਹੈ।
ਉਹਨਾਂ ਦੇ ਦਿਲ ਵਿੱਚ ਪੰਜਾਬ ਦੇ ਲੋਕਾਂ ਲਈ ਨਫ਼ਰਤ ਹੈ। ਉਹਦੇ ਇੱਕ ਵੱਡੀ ਐਗਜ਼ਾਮਪਲ ਹੈ ਕਿ ਸਭ ਤੋਂ ਵੱਧ ਜਿਹੜੀ ਮਨਰੇਗਾ ਦਾ ਯੂਜ਼ ਪੰਜਾਬ ਕਰਦਾ ਸੀ, ਤੇ ਅੱਜ ਪੰਜਾਬ ਨੂੰ ਦਬਾਉਣ ਲਈ ਉਹਨਾਂ ਨੇ ਇੱਕ ਨਵਾਂ ਜਿਹੜਾ ਲਾਅ ਲੈ ਕੇ ਆਂਦਾ ਔਰ ਇਹਦੇ ਵਿੱਚ ਜਿਹੜੀਆਂ ਸ਼ਕਤੀਆਂ ਜਿਹੜੀਆਂ ਸਾਡੇ ਸੰਵਿਧਾਨ ਵਿੱਚ ਸੀ, ਜਿਹੜਾ ਸਾਡਾ ਪੰਚਾਇਤਾਂ ਦਾ ਜਿਹੜਾ ਅਧਿਕਾਰ ਵੱਧ ਦਿੱਤੇ ਗਏ ਸੀ, ਔਰ ਉਹ ਅਧਿਕਾਰਾਂ ਨੂੰ ਵੀ ਇਹ ਜਿਹੜਾ ਲਾਅ ਲੈ ਕੇ ਆਂਦਾ, ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇੱਕ ਵੱਖਰਾ ਸ਼ਹਿਰ ਚੁੱਕਿਆ ਗਿਆ, ਉਹਦੇ ਵਿੱਚ ਤੁਹਾਡੇ ਲਈ ਖੜਨ ਸਾਡੇ ਅੱਗੇ ਤੁਹਾਡੇ ਡਿਮਾਂਡ ਨੇ ਵੀ ਸਾਡੀਆਂ ਭੈਣਾਂ ਡੇਢ ਸੌ ਦਿਨ ਦਾ ਮਿਲਣਾ ਚਾਹੀਏ, ਡੇਢ ਸੌ ਦਿਨ ਮਿਲਣਾ ਚਾਹੀਏ ਇੱਕ ਸੌ ਪੈਂਹਠ ਦਿਨਾਂ ਚ। ਤੇ ਬਾਕੀ ਇਹਨਾਂ ਦੀ ਜਿਹੜੀ ਸਰਕਾਰ ਹੈ, ਤੋੜ ਕੇ ਦਿੱਲੀ ਵਿੱਚ ਹੋਣੀ ਚਾਹੀਦੀ ਹੈ ਤਾਂ ਕਿ ਸਾਡੀ ਭੈਣਾਂ ਦਾ ਰੁਜ਼ਗਾਰ ਵੀ ਚੱਲ ਸਕੇ, ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਵੀ ਕਰਾ ਸਕਣ।
ਔਰ ਪੰਜਾਬ ਕਹਿਣ ਨੂੰ ਤਾਂ ਕਹਿ ਰਹੇ ਸੀ ਦਿਨ ਵਧਾਏ ਨੇ, ਲੇਕਿਨ ਉਲਟ ਜਦੋਂ ਅਸੀਂ ਐਵਰੇਜ ਚੱਕਦੇ ਹਾਂ, ਹੁਣ ਤੀਹ ਜਾਂ ਪੈਂਤੀ ਦਿਨ ਮਸਾਂ ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ। ਉਹ ਕਿਉਂ?
ਇਹ ਬਹੁਤ ਵੱਡਾ ਯੋਗਦਾਨ ਹਮੇਸ਼ਾ ਹੀ ਦੂਜੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਪਰ ਅੱਜ ਜੋ ਮੋਦੀ ਮੋਦੀ ਨੇ ਹਮੇਸ਼ਾ ਹੀ ਪੰਜਾਬ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿਉਂਕਿ ਇਹਨਾਂ ਨੇ ਰਿਸਟ੍ਰਿਕਸ਼ਨਸ ਇਹਨਾਂ ਨੇ ਇੰਨੀਆਂ ਲਾਤੀਆਂ, ਜਿਵੇਂ ਉਹਨਾਂ ਨੇ ਕਹਿਤਾ ਕਿ ਕੰਮ ਅਸੀਂ ਦੱਸਾਂਗੇ। ਜਿਹੜੇ ਦਿੱਲੀ ਦੇ ਵਿੱਚ ਏਸੀ ਵਿੱਚ ਬੈਠੇ ਨੇ ਲੋਕ, ਉਹਨਾਂ ਨੂੰ ਕੀ ਪਤਾ ਵੀ ਕੰਮ ਪੰਜਾਬ ਦੇ ਕੀ ਕੰਮ ਨੇ।
ਆਓ ਆਪਾਂ ਇਕੱਠੇ ਹੋ ਕੇ ਇਹਦਾ ਟਾਕਰਾ ਕਰੀਏ ਤਾਂ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਕਾਨੂੰਨ ਬਣਾਓ, ਚੱਲ ਚੱਲੀਏ, ਕਾਨੂੰਨ ਬਣਾਏ ਕਾਨੂੰਨ ਕਾਨੂੰਨ ਦਾ ਉਹਨਾਂ ਦੇ
ਸੋ ਇਹ ਬਹੁਤ ਵੱਡਾ ਇੱਕ ਜਿਹੜਾ ਪੰਜਾਬ ਦੇ ਲੋਕਾਂ ਨਾਲ ਧਰੋਹ ਹੈ, ਖਾਸ ਕਰ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਪੰਜਾਬ ਕਦੇ ਦਬਿਆ ਨਹੀਂ। ਸਾਡੇ ਆਮ ਲੋਕਾਂ ਦੇਖੋ ਅਸੀਂ ਬੈਠੇ ਨੇ, ਇਹ ਲੋਕਾਂ ਦਾ ਰੋਜ਼ਗਾਰ ਖੋਇਆ, ਇਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ।
ਜਿਹੜਾ ਕਾਨੂੰਨ ਬਣਾਇਆ, ਉਹਦਾ ਆਪਾਂ ਡਟ ਕੇ ਵਿਰੋਧ ਕਰੀਏ। ਸਾਡੇ ਤਾਂ ਜਿਹੜੇ ਬਹਾਦਰ ਕਿਸਾਨਾਂ ਨੇ ਵੀ ਘੱਟੋ ਪੌਣੇ ਸੱਤ ਸਾਲ ਇਕੱਠੀਆਂ ਕਰਵਾ ਕੇ ਰੱਖਿਆ, ਵੀ ਸਾਡੇ ਟੁਕੜੇ ਤੇ ਕਾਨੂੰਨ ਰੱਦ ਕਰਨੇ ਸੀਗੇ, ਉਵੇਂ ਹੀ ਅੱਜ ਸਾਡੀਆਂ ਭੈਣਾਂ ਦੇ ਕਾਨੂੰਨ ਜਿਹੜੇ ਨੇ ਉਹਨਾਂ ਦੇ ਇਹ ਕਾਨੂੰਨ ਜਿਹੜੇ ਨੇ ਇਹ ਮੋਦੀ ਨੇ ਰੱਦ ਕਰਨੇ ਚਾਹੀਦੇ ਤਾਂ ਕਿ ਆਉਣ ਵਾਲੇ
ਸੋ ਅਸੀਂ ਇਸ ਜਿਹੜਾ ਕਾਨੂੰਨ ਪਾਸ ਕੀਤਾ, ਲਾਅ ਪਾਸ ਕੀਤਾ ਮਨਰੇਗਾ ਦਾ ਜਿਹੜਾ ਇਹਨਾਂ ਨੇ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਆਪਣੇ ਲੋਕਾਂ ਨਾਲ ਖੜੇ। ਆਮ ਆਦਮੀ ਪਾਰਟੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿੱਥੇ ਵੀ ਲੜਾਈ, ਚਾਹੇ ਇੱਥੇ ਗਰਾਊਂਡ ਲੈਵਲ ਤੇ ਲੜਨੀ ਹੋਵੇ, ਚਾਹੇ ਦਿੱਲੀ ਲੜਨੀ ਹੋਵੇ, ਜੋ ਵੀ ਸਾਨੂੰ ਸਾਡੀ ਹਾਈ ਕਮਾਂਡ ਡਾਇਰੈਕਸ਼ਨ ਦੇਊਗੀ, ਅਸੀਂ ਲੜਾਈ ਲੜਾਂਗੇ ਔਰ ਅਸੀਂ ਪੰਜਾਬ ਦੇ ਲੋਕਾਂ ਦੇ ਹੱਕ ਦਬਾ ਕੇ, ਹਰ ਹੱਕ ਦਬਾ ਕੇ ਰਹਾਂਗੇ।
ਰੁਜ਼ਗਾਰ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਦਾ ਕੰਮ ਹੈ, ਉਹ ਤਾਂ ਹੀ ਕਰਨ ਦਾ ਰੁਜ਼ਗਾਰ ਮਿਲੂਗਾ। ਮੈਂ ਤੁਹਾਡੇ ਇੰਨੀ ਕਹਾਂਗਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਸਾਰੇ।